It's your Bolly Holly Baba.
India ਵਿੱਚ ਵਸਦੇ ਮੇਰੇ ਸਾਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਹੈਗਾ ਕਰਨ ਔਰ ਮੈਂ ਗੱਲ ਕਰ ਰਿਹਾ Bahrain ਤੋਂ। ਛੋਟੀ ਜਿਹੀ ਗਲਫ ਕੰਟਰੀ Bahrain ਦੇ ਵਿੱਚ ਜ਼ਿਆਦਾਤਰ ਬਹੁਤ ਮੇਰੇ ਵੀਰ ਪੰਜਾਬੀ ਭਰਾ ਜਿਹੜੇ ਹੁਣ ਜ਼ੋਰ ਦੇ ਨਾਲ ਆ ਰਹੇ ਆ, ਉਹਨਾਂ ਨੂੰ ਮੈਂ ਇੱਕ ਛੋਟੀ ਜਿਹੀ ਸਪੀਚ ਦੇ ਜ਼ਰੀਏ ਸਿੱਖਿਆ ਦੇਣਾ ਚਾਹੁੰਦਾ ਆ। ਸਿੱਖਿਆ ਤੇ ਕੀ ਆ, ਮਤਲਬ ਸਮਝਣ ਯੋਗ ਆ, ਜਿਹੜਾ ਕੋਈ ਗੱਲ ਸਮਝਦਾ, ਕੋਈ ਗੱਲ ਨਹੀਂ ਸਮਝਦਾ। ਮੇਰੇ ਵੀਰ, ਮੇਰੀ ਤਾਂ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਪਿਆਰ ਨਾਲ ਗੱਲ ਜ਼ਰੂਰ ਸੁਣੋ। ਜਿੰਨੇ ਵੀ ਮੇਰੇ ਵੀਰ ਭਰਾ ਪੂਰੇ ਪੰਜਾਬ ਵਾਲੇ ਹੈਗੇ ਆ, ਕਈ ਤੇ ਇੱਥੇ ਅੱਧਾ ਪੰਜਾਬ ਤਾਂ ਇੱਥੇ ਟੋਟਲ ਆ ਹੀ ਚੁੱਕਿਆ ਵਾ। ਬਹੁਤ ਇੱਥੇ ਪੰਜਾਬੀ ਵੀਰ ਮੈਨੂੰ ਦੇਖਣ ਨੂੰ ਮਿਲੇ ਆ। ਮੈਨੂੰ ਲਗਭਗ ਡੇਢ ਸਾਲ ਦੇ ਕਰੀਬ 'ਚ ਬਹੁਤ ਇੱਥੇ ਮੁਸ਼ਕਲਾਂ ਆਈਆਂ। Bahrain ਦਾ ਇੱਕ ਰੂਲ ਆ ਜੀ ਇੱਥੇ, ਮਤਲਬ ਕੋਈ ਵੀ ਬੰਦਾ ਜਦੋਂ Bahrain ਦੇ ਵਿੱਚ ਆਉਂਦਾ ਵਾ, ਉਹਨੂੰ ਇੰਪਲੋਏ ਨਾਲ ਇੰਪਲੋਏ ਦੀ ਉਹਦਾ ਪ੍ਰੂਫ ਬਣਦਾ ਵਾ, ਜਿਵੇਂ ਕਿ ਆਪਣਾ ਆਧਾਰ ਕਾਰਡ ਬਣਦਾ, ਇੱਧਰ ਸੀ ਪੀ ਆਰ I D ਦਿੰਦੇ ਆ, ਆਪਣਾ ਸਬੂਤ ਪੂਰਾ ਰੈਡੀ ਹੁੰਦਾ ਆ। ਇੰਪਲੋਏ ਜਿਹਦੇ ਥਰੂ ਆਪਾਂ ਆਏ ਆ, ਉਹ ਆਪਾਂ ਨੂੰ ਕੰਮ ਦੇ ਉੱਤੇ ਭੇਜਦਾ। ਕੰਮ ਦੇ ਉੱਤੇ ਭੇਜਣ ਤੋਂ ਬਾਅਦ ਉਹ ਕੰਪਨੀ ਨਾਲ ਉਹਦਾ ਸੰਪਰਕ ਹੁੰਦਾ ਵਾ, ਉਹਨੇ ਅਗਾੜੀ ਰੇਟ ਲੈਣਾ ਹੁੰਦਾ ਵਾ, ਉਹਨੇ ਆਪਾਂ ਨੂੰ ਕੀ ਦੇਣਾ ਕੀ ਨਹੀਂ ਦੇਣਾ। ਉਸ ਵਜ੍ਹਾ ਦੇ ਉੱਤੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਸ ਟੋਪਿਕ 'ਤੇ ਗੱਲ ਕਰ ਰਿਹਾ ਕਿ ਇਹ ਸਰਾਸਰ ਗਲਤ ਆ। ਜਿੰਨੇ ਵੀ ਮੇਰੇ ਇੰਡੀਅਨ ਭਰਾ ਵੀਰ ਜਿੰਨੇ ਵੀ ਇੱਥੇ ਆਉਂਦੇ ਹੈਗੇ ਆ, ਮੇਰੀ ਉਹਨਾਂ ਨੂੰ ਇਹੋ ਰਿਕੁਐਸਟ ਆ ਕਿ ਜਦੋਂ ਵੀ ਤੁਸੀਂ ਇੰਡੀਆ ਤੋਂ ਆਪਣਾ ਵੀਜ਼ਾ ਅਪਲਾਈ ਕਰਨਾ ਵਾ, ਕਿਸੇ ਆਪਣੇ ਰਿਸ਼ਤੇਦਾਰ ਦੇ ਥਰੂ ਕਰਨਾ, ਕਿਸੇ ਦੇ ਥਰੂ ਕਰਨਾ, ਪਹਿਲਾਂ ਉਹਨੂੰ ਵੀਜ਼ੇ ਦੀ ਜਾਣਕਾਰੀ ਲਿਓ।
ਕੰਪਨੀ ਥਰੂ
ਜ਼ਿਆਦਾਤਰ ਤੁਹਾਨੂੰ ਇਹ ਕਹਿਣਗੇ, ਇੱਥੇ ਆ ਕੇ ਇਹ ਦੇਖਿਆ ਮੈਂ, ਪਹਿਲੀ ਗੱਲ ਇਹ ਕਹਿਣਗੇ ਤੁਹਾਡਾ ਫ੍ਰੀ ਵੀਜ਼ਾ, ਤੁਹਾਡਾ ਸਪਲਾਈ ਦਾ ਵੀਜ਼ਾ।
ਸਪਲਾਈ ਦਾ
ਇਹਨਾਂ ਇਹਦੇ ਵੀਜ਼ੇ 'ਤੇ ਗੌਰ ਕਰੋ, ਮਤਲਬ ਇਹ ਵੀਜ਼ਾ ਲੈਣ ਤੋਂ ਬਾਅਦ ਤੁਹਾਨੂੰ ਇੱਥੇ ਆ ਕੇ ਪਤਾ ਲੱਗਦਾ ਕਿ ਮੈਨੂੰ ਫ੍ਰੀ ਵੀਜ਼ਾ ਕਹਿ ਕੇ ਇੱਥੇ ਸਪਲਾਈ ਦੇ ਵੀਜ਼ੇ 'ਚ ਫਸਾਇਆ ਗਿਆ। ਸਪਲਾਈ ਦੇ ਵੀਜ਼ੇ ਦਾ ਤੁਹਾਨੂੰ ਮਤਲਬ ਇਹ ਲੀਗਲ ਮਤਲਬ ਜਿਹੜੇ ਪੈਸੇ ਲੱਗਦੇ ਆ, ਸਹੀ ਤੋਂ ਸਹੀ ਇੱਕ ਸਾਲ ਦਾ ਵੀਜ਼ਾ ਲੈਣਗੇ। ਜਦੋਂ ਸਿੱਧਾ ਸਹੀ ਵੀਜ਼ਾ ਲਓਗੇ, ਮਤਲਬ ਉਹ ਇੱਕ ਲੱਖ ਰੁਪਏ ਤੁਹਾਨੂੰ ਮਤਲਬ ਕਹਿਣਗੇ ਇੱਕ ਲੱਖ। ਜੇ ਦੋ ਸਾਲ ਦਾ ਵੀਜ਼ੇ 'ਤੇ ਕਹਿਣਗੇ ਫਿਰ ਦੋ ਦੋ ਸਾਲ ਦਾ ਵੀਜ਼ਾ ਲੈਣਾ ਤਾਂ ਬਹੁਤ ਵੱਡੀ ਬੇਵਕੂਫੀ ਵਾਲੀ ਗੱਲ ਆ। ਵੀਜ਼ਾ ਲੈਣਾ ਵਾ ਸਿੱਧੀ ਤਰ੍ਹਾਂ ਤੁਸੀਂ ਮਤਲਬ ਕੰਪਨੀ ਨਾਲ ਸੰਪਰਕ ਕਰੋ, ਤੁਹਾਡਾ ਕੋਈ ਰਿਸ਼ਤੇਦਾਰ ਵਗੈਰਾ ਹੈਗਾ ਇੱਥੇ।
ਸਪਲਾਈ ਦਾ ਲੈਣਾ ਹੀ ਨਹੀਂ।
ਅਤੇ ਸਪਲਾਈ ਦਾ ਵੀਜ਼ਾ ਤਾਂ ਬਿਲਕੁਲ ਹੀ ਤੁਸੀਂ ਮਤਲਬ ਜੇ ਤੁਹਾਨੂੰ ਕਹੇ ਸਪਲਾਇਰ ਕੋਲ ਜਾਣਾ, ਸਪਲਾਇਰ ਦਾ ਮਤਲਬ ਤੁਹਾਨੂੰ ਵੀ ਸਿੱਧੀ ਤਰ੍ਹਾਂ ਸਮਝਾ ਦਿੰਦਾ ਵੀਰ ਜੀ, ਸਪਲਾਇਰ ਕੋਲ ਜੇ ਤੁਹਾਨੂੰ ਅਗਰ ਭੇਜਣਗੇ, ਸਪਲਾਇਰ ਕੋਲ ਤੁਹਾਨੂੰ ਭੇਜ ਦੇਣਗੇ, ਉਹਨੇ ਆਪਣੀ ਮਰਜ਼ੀ ਨਾਲ ਤੁਹਾਨੂੰ ਕੰਮ 'ਤੇ ਭੇਜਣਾ ਵਾ, ਕਿਤੇ ਵੀ ਤੁਹਾਨੂੰ ਸੱਟ ਸਕਦਾ, ਕਿਸੇ ਠੇਕੇਦਾਰ ਨਾਲ, ਕਿਸੇ ਬਿਲਡਿੰਗ ਦੇ ਵਿੱਚ, ਬਿਲਡਿੰਗ ਲਾਈਨ ਦੇ ਵਿੱਚ ਸੱਟ ਸਕਦਾ ਵਾ, ਮਤਲਬ ਕਿਤੇ ਵੀ ਕੰਮ 'ਤੇ ਭੇਜ ਸਕਦਾ, ਤਾਂ ਰੇਟ ਉਹਨੇ ਦੇਣਾ ਆਪਣੀ ਮਰਜ਼ੀ ਨਾਲ। ਸਪਲਾਇਰ ਦਾ ਇਹ ਮਤਲਬ ਹੁੰਦਾ, ਜੇ ਤੁਸੀਂ ਆ ਗਏ ਸਪਲਾਇਰ ਕੋਲ ਫਸ ਗਏ ਆ ਕੇ, ਉਦੋਂ ਬਾਅਦ ਉਹਨੇ ਰੇਟ ਤੁਹਾਨੂੰ ਆਪਣੀ ਮਰਜ਼ੀ ਨਾਲ ਦੇਣਾ ਵਾ। ਰੇਟ ਦੇਣ ਦੀ ਚਲੋ ਗੱਲ ਦੂਰ ਦੀ ਆ, ਮੰਨ ਲਓ ਕਿ ਤੁਸੀਂ ਸਟਾਰਟਿੰਗ ਜਨਵਰੀ ਦੇ ਮਹੀਨੇ ਆ ਗਏ, ਜਨਵਰੀ ਦੇ ਮਹੀਨੇ ਆ ਗਏ ਤੁਸੀਂ ਇਹਦੇ ਕੋਲੋਂ, ਜਨਵਰੀ 'ਤੇ ਤੁਸੀਂ ਪੂਰਾ ਕੰਮ ਤੀਹ ਦਿਨ ਕੰਮ ਕੀਤਾ, ਚਾਰ ਜੁੰਮੇ ਛੁੱਟੀਆਂ ਹੋ ਜਾਂਦੀਆਂ, ਪੱਚੀ ਦਿਨ ਤੁਸੀਂ ਕੰਮ ਕੀਤਾ, ਤੁਹਾਨੂੰ ਦੋ ਮਹੀਨੇ ਬੀਤ ਗਏ।
ਅਠਾਰਾਂ ਹਜ਼ਾਰ ਰੁਪਏ।
ਤੁਹਾਨੂੰ ਉਹਨੇ ਸੱਤ ਤੋਂ ਲੈ ਕੇ ਅੱਠ ਰੁਪਏ ਤੱਕ ਰੇਟ ਦੇ ਵਿੱਚ ਗੱਲ ਹੋਈ ਆ, ਉਹਨੇ ਮਤਲਬ ਤੁਹਾਨੂੰ ਛੇ ਵੀ ਦੇ ਸਕਦਾ ਵਾ, ਵਧਾ ਦਿੰਦੇ ਘਟਾ ਦਿੰਦੇ ਆ, ਕੋਈ ਕਹਿ ਨਹੀਂ ਸਕਦੇ। ਇੱਥੇ ਆਉਣ ਤੋਂ ਬਾਅਦ ਭਾਜੀ ਆਪਾਂ ਕੁਛ ਨਹੀਂ ਕਰ ਸਕਦੇ, ਇਹਨਾਂ ਦੇ ਅੰਡਰ 'ਚ ਆਪਾਂ ਕੰਮ ਕਰਨਾ, ਕਿਤੇ ਬਾਹਰ ਆਪਾਂ ਕੰਮ ਨਹੀਂ ਕਰ ਸਕਦੇ। ਦੋ ਮਹੀਨੇ ਕੰਮ ਕਰਨ ਤੋਂ ਬਾਅਦ ਤੁਸੀਂ ਤੁਹਾਨੂੰ ਆਪਣੀ ਸੈਲਰੀ ਦੀ ਉਡੀਕ ਹੋਣੀ ਆ ਕਿ ਸਾਨੂੰ ਮਤਲਬ ਸੈਲਰੀ ਮਿਲੂਗੀ। ਤੁਸੀਂ ਸੱਠ ਦਿਨ ਕੰਮ ਕੀਤਾ, ਫਿਰ ਅਗਲੇ ਤੀਜੇ ਮਹੀਨੇ ਦੀ ਪੰਜ ਤਰੀਕ ਨੂੰ ਤੁਹਾਨੂੰ ਮਤਲਬ ਸੈਲਰੀ ਫਿਕਸ ਹੁੰਦੀ ਹੈ, ਪੰਜ ਛੇ ਤਰੀਕ ਸੈਲਰੀ ਮਿਲਦੀ। ਪੰਜ ਨੂੰ ਵੀ ਤੁਹਾਨੂੰ ਨਹੀਂ ਮਿਲਣੀ ਸੈਲਰੀ, ਬੜੀ ਦੂਰ ਦੀ ਗੱਲ, ਪੰਜ ਵੀ ਜਾ ਸਕਦੀ, ਦਸ ਵੀ ਜਾ ਸਕਦੀ, ਪੰਦਰਾਂ, ਵੀਹ, ਪੱਚੀ, ਮਤਲਬ ਤੁਹਾਡੇ ਦੋ ਮਹੀਨਾ ਪੱਚੀ ਦਿਨ ਗਏ, ਤੀਹ, ਤਿੰਨ ਮਹੀਨਾ ਮੰਨ ਲਓ, ਤਿੰਨ ਮਹੀਨੇ ਬਾਅਦ ਤੁਹਾਨੂੰ ਸੈਲਰੀ ਜੇ ਮਿਲੇਗੀ ਤਾਂ ਜਨਵਰੀ ਮਹੀਨੇ ਦੀ ਮਿਲੇਗੀ। ਜਨਵਰੀ ਦੀ ਸੈਲਰੀ ਕਲੀਅਰ ਹੋਣ ਤੋਂ ਬਾਅਦ ਤੁਸੀਂ ਉਹ 'ਚ ਕੀ ਕਰੋਗੇ? ਤਿੰਨ ਮਹੀਨੇ ਤੁਸੀਂ ਆਪਣਾ ਇੱਥੇ ਰਹਿ ਚੁੱਕੇ ਜੋ, ਅਤੇ ਪਿੱਛੇ ਵਾਲੇ ਮਤਲਬ ਆਪਣਾ ਮਾਂ ਪਿਓ ਸੋਚੇਗਾ ਕਿ ਬ ਸਾਡੇ ਮੁੰਡੇ ਨੂੰ ਤਿੰਨ ਮਹੀਨੇ ਹੋ ਗਏ ਆ, ਤਿੰਨ ਮਹੀਨੇ ਦੇ ਪੈਸੇ ਕਿੱਥੇ ਗਏ, ਪਤਾ ਨਹੀਂ ਸਾਡਾ ਮੁੰਡਾ ਕੀ ਕਰਦਾ ਵਾ ਕੀ ਨਹੀਂ ਕਰਦਾ। ਇਹ ਵਜ੍ਹਾ ਨਾਲ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਇੱਕ ਮਹੀਨੇ ਤੁਹਾਨੂੰ ਸੈਲਰੀ ਮਿਲੀ, ਉਹ 'ਚੋਂ ਬੰਦੇ ਨੂੰ, ਰਹਿਣ ਵਾਲੇ ਬੰਦੇ ਨੂੰ ਪਤਾ ਹੁੰਦਾ ਭਾਈ ਜੀ, ਜਿਸ ਤਰ੍ਹਾਂ ਹੁਣ ਅਸੀਂ ਇੱਥੇ ਰਹਿ ਰਹੇ ਹਾਂ ਅਤੇ ਕੋਈ ਵੀ ਆਪਣਾ ਦੂਰ ਇੰਡੀਆ ਪੰਜਾਬ ਕੋਈ ਵੀਰ ਭਰਾ ਬੈਠਾ, ਉਹ ਉਹਨੂੰ ਤਾਂ ਇਹੀ ਰਹੂਗਾ ਕਿ ਪਤਾ ਨਹੀਂ ਬੰਦਾ ਕੀ ਐਸ਼ ਕਰਦਾ ਉੱਥੇ, ਕੀ ਕਰਦਾ। ਉਹ ਤੋਂ ਬਾਅਦ ਮਤਲਬ ਜਨਵਰੀ ਦੀ ਤੁਹਾਨੂੰ ਸੈਲਰੀ ਮਿਲ ਗਈ, ਜਨਵਰੀ ਸੈਲਰੀ ਤੁਸੀਂ ਆਪਣਾ ਰੂਮ ਰੈਂਟ ਦੇਣਾ ਵਾ, ਜਿਹਦੇ ਵਿੱਚੋਂ ਰੂਮ ਰੈਂਟ ਦਾ ਖਰਚਾ ਆਉਂਦਾ, ਰੋਟੀ ਪਾਣੀ ਦਾ ਖਰਚਾ ਆਉਂਦਾ, ਰਹਿਣ ਸਹਿਣ ਦੇ ਬਹੁਤ ਖਰਚੇ ਆਉਂਦੇ ਆ, ਉਹ ਤੁਹਾਡੀ ਸੈਲਰੀ ਮਤਲਬ ਖਤਮ ਹੋ ਗਈ।
ਨਹੀਂ ਬਾਈ।
ਅਤੇ ਉਹਦੇ ਵਿੱਚੋਂ ਤੁਹਾਨੂੰ ਆਪਣਾ ਮੋਬਾਇਲ ਦਾ ਖਰਚਾ ਹੀ ਮਸਾਂ ਨਿਕਲਦਾ, ਹੋਰ ਘਰ ਭੇਜਣ ਨੂੰ ਤਾਂ ਮਤਲਬ ਕੋਈ ਤੁਹਾਨੂੰ ਪੈਸਾ ਬਚਦਾ ਹੀ ਨਹੀਂ। ਅਤੇ ਉਹ ਖਰਚਾ ਹੀ ਮਤਲਬ ਇੰਨਾ ਜ਼ਿਆਦਾ ਆ ਜਾਂਦਾ, ਤਾਂ ਉਹ ਸੈਲਰੀ ਮਤਲਬ ਇੱਕ ਤਾਂ ਰੇਟ ਬਹੁਤ ਘੱਟ ਆ ਦੇਣ ਦੇ ਕਾਰਨ ਸੈਲਰੀ ਬਹੁਤ ਘੱਟ ਆ, ਦੂਸਰਾ ਸੈਲਰੀ ਇੰਨੀ ਜ਼ਿਆਦਾ ਲੇਟ ਆ। ਤੀਜੇ ਮਹੀਨੇ 'ਚ ਤੁਸੀਂ ਆਪ ਸੋਚੋ ਕਿ ਤੁਹਾਨੂੰ ਪਹਿਲੇ ਮਹੀਨੇ ਦੀ ਸੈਲਰੀ ਅਗਰ ਮਿਲੀ ਆ, ਪਹਿਲੇ ਮਹੀਨੇ ਸੈਲਰੀ ਮਿਲੀ ਆ ਅਤੇ ਚੌਥੇ ਮਹੀਨੇ ਕੰਮ ਕਰਨ ਦੇ ਬਾਅਦ ਤੁਹਾਨੂੰ ਦੂਸਰੇ ਮਹੀਨੇ ਸੈਲਰੀ ਮਿਲੀ ਆ, ਪੰਜਵੇਂ ਮਹੀਨੇ 'ਚ ਕੰਮ ਕਰਨ ਤੋਂ ਬਾਅਦ ਤੁਹਾਨੂੰ ਤੀਜੇ ਮਹੀਨੇ ਸੈਲਰੀ ਮਿਲੀ, ਤੁਹਾਡੇ ਛੇ ਮਹੀਨੇ ਖਲਾਸ, ਮਤਲਬ ਖਤਮ। ਛੇ ਮਹੀਨੇ ਖਤਮ ਹੋਣ ਤੋਂ ਬਾਅਦ ਤੁਸੀਂ ਇੱਕ ਦੋ ਸੈਲਰੀਆਂ ਘਰ ਭੇਜੋਗੇ ਵੀਹ ਪੱਚੀ ਹਜ਼ਾਰ ਰੁਪਈਆ, ਤਾਂ ਤੁਹਾਡੇ ਦੋ ਲੱਖ ਜਿਹੜੇ ਰੁਪਏ ਤੁਸੀਂ ਲਾ ਕੇ ਆ ਜਾਓ ਕਿਵੇਂ ਪੂਰੇ ਹੋਣਗੇ? ਵੀਰ ਜੀ ਮੇਰਾ ਇਹੋ ਹੀ ਸੰਦੇਸ਼ਾ ਵਾ ਕਿ ਸਪਲਾਇਰ ਦੇ ਥਰੂ ਗਲਫ ਕੰਟਰੀ, ਮੈਂ ਤਾਂ ਗੱਲ ਕਰ ਰਿਹਾ ਇਸ ਟਾਈਮ Bahrain ਦੀ, ਮੈਂ ਪਹਿਲਾਂ ਵੀ ਦੱਸ ਚੁੱਕਿਆ, Bahrain ਮਤਲਬ ਸਾਊਦੀਆ ਦੇ ਬਹੁਤ ਕੋਲ, ਦੁਬਈ ਦੇ ਬਹੁਤ ਪਾਸ ਇਹ ਕੰਟਰੀ, ਇੱਕ ਛੋਟੀ ਜਿਹੀ ਬਹੁਤ ਹੀ ਖੂਬਸੂਰਤ ਕੰਟਰੀ ਆ, ਬਹੁਤ ਵਧੀਆ ਕੰਟਰੀ ਆ। ਪਰ ਇੱਥੇ ਰਹਿਣ ਸਹਿਣ ਵਾਲੇ ਜਿਹੜੇ ਆਪਣੇ ਇੰਡੀਅਨ ਹੀ ਆ, ਕੁਝ ਐਸੇ, ਕੁਝ ਪਾਕਿਸਤਾਨੀ ਵੀ ਆ, ਮਤਲਬ ਪੰਜ ਉਂਗਲਾਂ ਭਾਈ ਸਮਾਨ ਨਹੀਂ ਹੁੰਦੀਆਂ। ਮੈਂ ਕਿਸੇ ਦੇ ਤੋਹਮਤ ਨਹੀਂ ਲਗਾ ਰਿਹਾ, ਮੈਂ ਕਿਸੇ 'ਤੇ ਮਤਲਬ ਆਰੋਪ ਨਹੀਂ ਲਗਾ ਰਿਹਾ, ਮੈਂ ਸਿੱਖਿਆ ਦੇ ਰਿਹਾ, ਕਿਉਂਕਿ ਮੈਂ ਕਿਸੇ ਦਾ ਨਾਂ ਲੈ ਕੇ ਬੋਲਾਂਗਾ ਜਾਂ ਮੈਂ ਵੀ ਇੱਥੇ ਇਸ ਟਾਈਮ ਰਹਿ ਰਿਹਾ ਵਾਂ, ਬਹੁਤ ਮੁਸ਼ਕਿਲਾਂ ਹੋ ਸਕਦੀਆਂ, ਕਿਉਂਕਿ ਇਹ ਬਾਈ ਜੀ ਇੱਥੇ ਆਉਣ ਤੋਂ ਬਾਅਦ ਆਪਣੀ ਕਿਸੇ ਨੇ ਸੁਣਨੀ ਨਹੀਂ ਆ, ਕਿਸੇ ਨੇ ਮਤਲਬ ਆਪਣੇ ਸਪੋਰਟ ਨਹੀਂ ਕਰਨੀ ਹੈਗੀ। ਅਤੇ ਇਸੇ ਕਰਕੇ ਕਿ ਆਪਾਂ ਕਿਸੇ ਦਾ ਨਾਂ ਨਾ ਹੀ ਲਈਏ ਤਾਂ ਬੜੀ ਵਧੀਆ ਗੱਲ ਰਵ ਰਹੂਗੀ। ਅਤੇ ਇੱਕ ਹੋਰ ਗੱਲ, ਦੂਸਰੀ ਤੌਰ 'ਤੇ ਦੂਸਰਾ ਤੁਹਾਨੂੰ ਕਹਿਣਗੇ ਸਪਲਾਈ ਦਾ ਵੀਜ਼ਾ, ਤੁਹਾਨੂੰ ਮੈਂ ਦੱਸ ਚੁੱਕਿਆ। ਦੂਸਰਾ ਕਹਿਣਗੇ ਤੁਹਾਡਾ ਫ੍ਰੀ ਵੀਜ਼ਾ। ਫ੍ਰੀ ਵੀਜ਼ੇ 'ਤੇ ਤੁਹਾਨੂੰ ਸਪਲਾਈ ਵਾਲੇ ਵੀਜ਼ੇ ਤੋਂ ਵੱਧ ਪੈਸੇ ਲੈਣਗੇ, ਉਦੋਂ ਵੀ ਚਾਲੀ ਪੰਜਾਹ ਹਜ਼ਾਰ ਵੱਧ, ਮਤਲਬ ਢਾਈ ਲੱਖ ਲੈ ਸਕਦੇ ਆ, ਦੋ ਲੱਖ ਪੱਚੀ ਹਜ਼ਾਰ, ਮਤਲਬ ਕੋਈ ਫਾਇਦਾ ਨਹੀਂ ਵੀਰ ਜੀ। ਮੇਰੀ ਇਹੋ ਰਿਕੁਐਸਟ ਆ, ਫ੍ਰੀ ਵੀਜ਼ੇ ਤੁਹਾਨੂੰ ਵੀਜ਼ਾ ਉਹੀ ਰਹੇਗਾ, ਤੁਹਾਨੂੰ ਇੱਥੇ ਬਾਹਰ ਆ ਕੇ ਛੱਡ ਦਿੱਤਾ ਜਾਊਗਾ ਕਿ ਆਪ ਤੁਸੀਂ ਕੰਮ ਲੱਭੋ, ਆਪ ਤੁਸੀਂ ਕੰਮ ਕਰੋ, ਆਹ ਚੱਕਰ ਹੋਊਗਾ। ਮੈਂ ਤਾਂ ਹੁਣ ਇਹਨਾਂ ਵੀਜ਼ਿਆਂ ਨੂੰ ਛੱਡ ਕੇ ਮੈਂ ਗੱਲ ਕਰਦਾ ਕੰਪਨੀ ਦੇ ਵੀਜ਼ੇ। ਇੱਥੇ ਬਹੁਤ ਸਾਰੀਆਂ ਕੰਪਨੀਆਂ ਬੜੀਆਂ ਤੋਂ ਬੜੀਆਂ, ਕਿਸੇ ਵੀ ਕੰਪਨੀ 'ਚ ਧੋਖਾ ਨਹੀਂ ਹੁੰਦਾ। ਮੈਂ ਤਾਂ ਇਹ ਕਹਿੰਦਾ ਕਿ ਕਿਸੇ ਇੰਪਲਾਏ ਅਰਬਾਬ ਦੇ ਥਰੂ ਨਾ ਫਸੋ ਅਤੇ ਮੇਨ ਗੱਲ ਇਹ ਕਿ ਕੰਪਨੀ ਦੇ ਨਾਲ ਕੰਟੈਕਟ ਕਰੋ। ਜੇ ਤੁਹਾਡਾ ਕੋਈ ਰਿਸ਼ਤੇਦਾਰ ਵੀ ਆ, ਜੇ ਤੁਹਾਨੂੰ ਕਹਿੰਦਾ ਮੈਂ ਤੁਹਾਨੂੰ ਸਪਲਾਈ ਦਾ ਵੀਜ਼ਾ ਲੈ ਕੇ ਦੇਣਾ, ਤੁਹਾਨੂੰ ਫ੍ਰੀ ਵੀਜ਼ਾ ਲੈ ਕੇ ਦੇਣਾ, ਤੁਸੀਂ ਬਾਹਰ ਆਪਣੀ ਮਰਜ਼ੀ ਨਾਲ ਕੰਮ ਕਰੋਗੇ, ਆਪਣੀ ਮਨ ਚਾਹੇ ਪੈਸੇ ਕਮਾਓਗੇ, ਨਹੀਂ, ਇਹ ਗੱਲ ਦਰਅਸਲ ਗਲਤ ਆ। ਤੁਸੀਂ ਕੰਪਨੀ ਨਾਲ ਕਨੈਕਟ ਕਰੋ। ਤੁਹਾਡਾ ਕੋਈ ਚਾਚੇ ਦਾ ਮੁੰਡਾ, ਕੋਈ ਮਾਮੇ ਦਾ, ਕਿੰਨਾ ਵੀ ਤੁਹਾਡਾ ਖਾਸ ਹੀ ਰਹੇਗਾ ਬਾਈ ਜੀ, ਤੁਹਾਨੂੰ ਉਹ ਇੱਥੇ ਆ ਕੇ ਫਸਾਏਗਾ ਹੀ। ਹਰ ਕੋਈ ਆਪਣਾ ਹੀ ਸੋਚਦਾ। ਤੁਹਾਨੂੰ ਮੈਂ ਇਹ ਵੀ ਗੱਲ ਤੁਹਾਨੂੰ ਨੋਟ ਕਰਨ ਵਾਲੀ ਗੱਲ ਤੁਹਾਨੂੰ ਦੱਸਦਾ, ਜਦੋਂ ਵੀ ਮਾਰਦੇ ਆਪਣੇ ਹੀ ਮਾਰ ਮਾਰਦੇ ਆ, ਦੂਜਾ ਬੰਦਾ ਤੁਹਾਨੂੰ ਕਦੇ ਨਹੀਂ ਫਸਾਏਗਾ। ਜੇ ਤੁਹਾਡਾ ਆਪਣਾ ਤੁਸੀਂ ਵਿਸ਼ਵਾਸ ਕਰ ਰਹੇ ਹੋ ਕਿ ਭਾਈ ਜੀ ਸਾਡਾ ਆਪਣਾ ਬੰਦਾ ਵਾ, ਇਹ ਗੱਲ ਗਲਤ। ਤੁਸੀਂ ਉਹਨੂੰ ਇੰਨੀ ਗੱਲ ਕਹੋ ਕਿ ਸਾਨੂੰ ਡਾਇਰੈਕਟ ਕੰਪਨੀ ਦੇ ਵਿੱਚ ਭੇਜੋ, ਕੰਪਨੀ ਦੇ ਵਿੱਚ ਖਾਣਾ ਪੀਣ ਦੀ ਸਹੂਲਤ ਫੁੱਲ ਆ, ਰਹਿਣ ਦੀ ਸਹੂਲਤ ਫੁੱਲ ਆ, ਉਹਨਾਂ ਦਾ ਖਰਚਾ ਤੁਹਾਡੇ ਮਤਲਬ।
ਤੇ ਰੈਂਟ ਆਪਣਾ, ਰੋਟੀ ਖਰਚਾ ਆਪਣਾ।
ਜਦੋਂ ਤੁਸੀਂ ਉੱਥੋਂ ਆਉਣਾ, ਕਿਸੇ ਟਰੇਡ ਦੇ ਵਿੱਚ ਆਓ, ਪਹਿਲੀ ਗੱਲ ਤੁਹਾਨੂੰ ਵੀ ਦੱਸਦੇ, ਕੋਈ ਕੰਮ ਸਿੱਖ ਕੇ ਆਓ। ਜਿਸ ਤਰ੍ਹਾਂ ਆਪਣਾ ਚੱਲਦੇ ਆ ਸਟੀਲ, ਮਤਲਬ ਸਰੀਆ ਬੰਨ੍ਹਣ ਦੇ ਕੰਮ ਚੱਲਦੇ ਆ, ਕੋਈ ਲੱਕੜ ਦਾ, ਜਿਸ ਤਰ੍ਹਾਂ ਕਾਰਪੇਂਟਰ ਕਹਿ ਦਿੰਦੇ ਆ, ਕੋਈ ਮਤਲਬ ਛੋਟਾ ਮੋਟਾ ਇਲੈਕਟ੍ਰੀਸ਼ਨ ਵਗੈਰਾ ਕੰਮ ਤੁਸੀਂ ਸਿੱਖ ਕੇ ਆਓ।
ਇਲੈਕਟ੍ਰੀਸ਼ਨ, ਇਲੈਕਟ੍ਰੀਸ਼ਨ। ਬੈਲਟ।
ਮਤਲਬ ਜ਼ਿਆਦਾ ਜ਼ਰੂਰਤ ਨਹੀਂ ਹੈ, ਮਤਲਬ ਦਿਖਾਉਣ ਵਾਸਤੇ, ਸ਼ੋਅ ਕਰਾਉਣ ਵਾਸਤੇ ਕੰਪਨੀ ਨੂੰ ਚਾਹੀਦਾ। ਮਤਲਬ ਟਰੇਡਮੈਨ ਬੰਦੇ ਤਾਂ ਬਹੁਤ ਹੁੰਦੇ ਕੰਪਨੀ ਦੇ ਵਿੱਚ। ਮਤਲਬ ਤੁਹਾਨੂੰ ਵੀਹ ਪਰਸੈਂਟ ਵੀ ਤੁਹਾਨੂੰ ਕੁਛ ਪਤਾ ਵਾ ਸਿੱਖਦਾ, ਤੁਹਾਨੂੰ ਮਤਲਬ ਤੁਹਾਡਾ ਰੇਟ ਜ਼ਿਆਦਾ ਹੋ ਸਕਦਾ ਵਾ। ਤੁਹਾਡੀ ਕੰਪਨੀ ਦੀ ਫਿਕਸ ਸੈਲਰੀ, ਮਤਲਬ ਤੁਸੀਂ ਕੰਪਨੀ ਦਾ ਵੀਜ਼ਾ ਤੁਹਾਨੂੰ ਉਹਨੇ ਬੰਦੇ ਨੇ ਲੈ ਦਿੱਤਾ ਵਾ, ਸੈਲਰੀ ਬਾਰੇ ਤਾਂ ਆਪਾਂ ਮਤਲਬ ਬਾਅਦ ਗੱਲ ਕਰਾਂਗੇ। ਵੀਜ਼ਾ ਤੁਸੀਂ ਵੀਜ਼ੇ ਦੇ ਪੈਸੇ ਬਾਰੇ ਜਦੋਂ ਉਹਦੇ ਨਾਲ ਗੱਲ ਕਰਦੇ, ਕੰਪਨੀ ਦਾ ਪੈਸਾ ਇੱਕ ਰੁਪਈਆ ਵੀ ਨਹੀਂ ਲੱਗਦਾ ਹੈਗਾ। ਅਤੇ ਰਹਿਣ ਦੀ ਗੱਲ, ਚਲੋ ਬੰਦੇ ਨੂੰ ਜ਼ਰੂਰਤ ਹੁੰਦੀ ਆ, ਜੇ ਤਾਂ ਬੰਦਾ ਉਹ ਤੁਹਾਡਾ ਕੋਈ ਰਿਸ਼ਤੇਦਾਰ ਆ, ਚਾਹੇ ਉਹ ਬੇਗਾਨਾ ਵਾ, ਜੇ ਤੋਂ ਵੀਹ ਤੋਂ ਲੈ ਕੇ ਤੀਹ ਹਜ਼ਾਰ ਰੁਪਏ ਤੱਕ ਉਹ ਮੰਨ ਰਿਹਾ ਵਾ, ਮਤਲਬ ਕੰਪਨੀ ਟਿਕਟ ਵੀ ਆਪਣੇ ਕੋਲੋਂ ਦਿੰਦੀ, ਸਭ ਖਰਚਾ ਆਪਣੇ ਕੋਲੋਂ, ਬੰਦੇ ਦੀ ਗਰੰਟੀ ਉਹਦੀ ਹੁੰਦੀ ਰਹਿਣ ਦੀ ਸਹਿਣ ਦੀ, ਇੱਥੋਂ ਤੱਕ ਬੰਦੇ ਦੀ ਜਾਨ ਦੀ ਗਰੰਟੀ ਉਹਦੀ ਹੁੰਦੀ ਆ ਕਿ ਬੰਦੇ ਨੂੰ ਮਤਲਬ ਚੋਟ ਵਗੈਰਾ ਇਹੋ ਜਿਹੀ ਸਭ ਰੱਖਿਆ ਕੰਪਨੀ ਕਰਦੀ। ਕਿਸੇ ਵੀ ਕੰਪਨੀ ਵਿੱਚ ਆਓ ਤੁਸੀਂ, ਵਧੀਆ ਕੰਪਨੀ ਵੇਖ ਕੇ ਤੁਸੀਂ ਆਓ। ਅਤੇ ਵੀਹ ਤੋਂ ਤੀਹ ਹਜ਼ਾਰ ਰੁਪਏ ਵਿੱਚ ਅਗਰ ਜੇ ਉਹ ਬੰਦਾ ਮੰਨ ਰਿਹਾ, ਫਿਰ ਤਾਂ ਉਹਦੇ ਨਾਲ ਤੁਸੀਂ ਕਨੈਕਟ ਕਰੋ, ਤੁਸੀਂ ਵੀਹ ਤੋਂ ਤੀਹ ਹਜ਼ਾਰ ਰੁਪਏ ਲਾ ਕੇ ਜਾਓ ਅਤੇ ਤੁਹਾਡੇ ਪੈਸੇ ਪੂਰੇ ਹੋਣ ਦੀ ਸੰਭਾਵਨਾ ਆ। ਜੇ ਤਾਂ ਤੁਸੀਂ ਮਤਲਬ ਕਿਸੇ ਇੰਪਲਾਇ ਥਰੂ ਆਓਗੇ, ਇੱਥੇ ਬੜੇ ਪੰਜਾਬੀ ਜਿਹੜੇ ਮੇਰੇ ਭਰਾ ਪਾਕਿਸਤਾਨੀ ਇੰਪਲਾਇ ਕੋਲ ਵੀ ਆ, ਇੰਡੀਅਨ ਮਤਲਬ ਪੰਜਾਬੀ ਕੋਲ ਵੀ ਆ, ਬੰਗਾਲੀ ਕੋਲ ਵੀ ਆ, ਕੇਰਲਾ ਮਤਲਬ ਆਪਣੇ ਸਾਊਥ ਵਾਲੇ ਜਿੰਨੇ ਉੱਥੇ ਨੌਰਥ ਵਾਲੇ ਉਹਨਾਂ ਦੇ ਕੋਲ ਵੀ ਆ। ਮਤਲਬ ਇਹ ਤੁਸੀਂ ਕਿਸੇ ਇੰਪਲੋਇ ਦੇ ਥਰੂ ਨਾ ਫਸੋ, ਤੁਸੀਂ ਕੰਪਨੀ ਦਾ ਡਾਇਰੈਕਟ ਵੀਜ਼ਾ ਲੈ ਕੇ ਆਓ, ਕੰਪਨੀ ਤੁਹਾਡੀ ਪੂਰੀ ਸੇਫਟੀ ਕਰੂਗੀ। ਗਲਫ ਕੰਟਰੀਆਂ, ਛੋਟੀ ਕੰਟਰੀਆਂ ਵਿੱਚ ਇੰਨਾ ਪੈਸਾ ਪੂਰਾ ਹੋਣਾ ਨਾਮੁਮਕਿਨ ਹੈ, ਇਹ ਪੂਰਾ ਕਦੇ ਨਹੀਂ ਹੋ ਸਕਦਾ। ਤੁਸੀਂ ਦੋ ਤਿੰਨ ਸਾਲ ਅਗਰ ਵੀਰ ਜੀ ਜੇ ਜ਼ਿੰਦਗੀ ਦੇ ਆਪਣੇ ਤੁਸੀਂ ਗਵਾਉਣਾ ਚਾਹੁੰਦੇ ਹੋ, ਦੋ ਤਿੰਨ ਸਾਲ ਆਪਣਾ ਮਤਲਬ ਗਵਾਉਣਾ ਚਾਹੁੰਦੇ ਘਰਦਿਆਂ ਦੂਰ ਰਹਿ ਕੇ, ਜੇ ਕੁਛ ਕਮਾਉਣਾ ਚਾਹੁੰਦੇ ਹੋ, ਮੈਂ ਤਾਂ ਤੁਹਾਨੂੰ ਇਹੀ ਰਿਕੁਐਸਟ ਕਰਦਾ ਵਾਂ ਕਿ ਤੁਸੀਂ ਕੰਪਨੀ ਦੇ ਥਰੂ ਆਓ। ਇਹ ਸਪਲਾਈ ਦੇ ਵਿੱਚ ਕਿਸੇ ਵੀ ਤੁਹਾਨੂੰ ਰਵਾਬ ਦੇ ਥਰੂ ਫਸਣ ਦੀ ਕੋਈ ਲੋੜ ਨਹੀਂ ਵੀਰ ਜੀ। ਕੰਪਨੀ ਤੁਹਾਨੂੰ ਜੇ ਕੋਈ ਮੁਸ਼ਕਿਲ ਹੁੰਦੀ ਆ, ਘਰ ਆਪ ਨੂੰ ਤੁਹਾਨੂੰ ਭੇਜਦੀ ਆ, ਪੈਸਾ ਦਿੰਦੀ ਆ, ਸਭ ਕੁਛ ਕਰਦੀ। ਤੁਸੀਂ ਇੱਕ ਤੋਂ ਲੈ ਕੇ ਦੋ ਸਾਲ ਕੰਮ ਕਰੋ, ਤੁਹਾਨੂੰ ਉਹਦੇ ਬਾਰੇ ਡਿਮਾਂਡ ਤੋਂ ਕੁਛ ਮਿਲ ਸਕਦੀ ਹੈ। ਮੇਰੀ ਤਾਂ ਇਹੀ ਰਿਕੁਐਸਟ ਆ ਕਿ ਬਾਕੀ ਤੁਸੀਂ ਆਪ ਸਮਝਦਾਰ ਹੋ। ਕੋਈ ਫਨੀ ਵੀਡੀਓ ਕਹਿ ਕੇ, ਮਤਲਬ ਕੋਈ ਮਿਊਜ਼ਿਕ ਵੀਡੀਓ ਕਹਿ ਕੇ ਵੀਰ ਜੀ ਇਹਨੂੰ ਇਗਨੋਰ ਨਾ ਕਰਿਓ। ਬਾਈ ਜੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਫੇਰ ਤਾਂ ਤੁਸੀਂ ਬਹੁਤ ਵੀਡੀਓ ਕਰਦੇ ਹੋ, ਮਤਲਬ ਆਪਣਾ ਇੱਕ ਦੋ ਮਿੰਟ ਵਿੱਚ ਹੁੰਦੇ ਖਾਤਰ ਤੁਸੀਂ ਕਹੋਗੇ ਕਿ ਚੱਲ ਬਕਵਾਸ ਕਰ। ਜੋ ਵੀ ਮੇਰਾ ਵੀਰ ਇਹਨੂੰ, ਚਾਹੇ ਪਰਦੇਸੀ ਰਹਿੰਦਾ ਗਲਫ ਕੰਟਰੀ ਵਾਲਾ ਵਾ, ਚਾਹੇ ਯੂਰਪ ਕੰਟਰੀ ਵਾਲਾ ਵਾ, ਕਿੱਧਰ ਦਾ ਵੀ ਆ, ਵੀਡੀਓ ਵੇਖੋ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਆਪਣੇ ਦਸਵੀਂ ਬਾਰ੍ਹਵੀਂ ਪਾਸ ਕਰਨ ਵਾਲੇ ਮੁੰਡੇ ਮੇਰੇ ਜਾਂ ਕੋਈ ਵੀ ਇੱਥੇ ਆ ਰਿਹਾ ਵੀਜ਼ਾ ਲਵਾ ਕੇ, ਵੱਧ ਤੋਂ ਵੱਧ ਪੈਸੇ ਲਾ ਕੇ ਆ ਰਿਹਾ, ਤੇ ਵੀਰ ਜੀ ਇਹ ਗਲਤ ਆ ਦਰਅਸਲ।